ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel The Mommy Life। ਹੋਰ ਸੁਣਾਓ, ਤੁਸੀਂ ਸਾਰੇ ਜਾਣੇ ਕਿਵੇਂ ਹੋ? ਠੀਕ ਠਾਕ ਹੋ ਜੀ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਹੋਪ ਕਰਦੀ ਹਾਂ ਕਿ ਤੁਸੀਂ ਵੀ ਰਾਜੀ ਖੁਸ਼ੀ ਹੋਵੋਗੇ, ਆਪਦੇ ਘਰ ਵਿੱਚ ਤੰਦਰੁਸਤ ਹੋਵੋਗੇ। ਸੋ ਚਲਿਏ ਫਿਰ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਬਟ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਮੇਰੀ ਵੀਡੀਓਜ਼ ਨੂੰ ਪਹਿਲੀ ਵਾਰ ਦੇਖ ਰਹੇ ਨੇ, ਵਾਚ ਕਰ ਰਹੇ ਨੇ, ਅਗਰ ਤੁਹਾਨੂੰ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰਕੇ ਜਾਇਓ। ਔਰ ਅਗਰ ਤੁਹਾਨੂੰ ਮੇਰੀ ਡੇਲੀ ਦੀ ਰੂਟੀਨ, ਮੇਰਾ ਲਾਈਫ ਸਟਾਈਲ, ਤੁਹਾਨੂੰ ਪੰਜਾਬੀ ਵਲੌਗ ਪਸੰਦ ਆ ਤਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਮੈਨੂੰ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਸੋ ਚਲਿਏ ਫਿਰ ਵੀਡੀਓ ਨੂੰ ਸਟਾਰਟ ਕਰਦੇ ਹਾਂ। ਔਰ ਜਿਹੜੇ ਡੇਲੀ ਵੀਡੀਓ ਨੂੰ ਵਾਚ ਕਰਦੇ ਨੇ, ਆਪਣਾ ਕੀਮਤੀ ਟਾਈਮ ਕੱਢ ਕੇ ਮੇਰੀ ਵੀਡੀਓਜ਼ ਤੇ ਕਮੈਂਟ ਕਰਦੇ ਨੇ, ਮੈਨੂੰ ਬਹੁਤ ਅੱਛਾ ਲੱਗਦਾ, ਬਹੁਤ ਮੋਟੀਵੇਸ਼ਨ ਮਿਲਦੀ ਹੈ। ਤੁਹਾਡੇ ਕਮੈਂਟ ਮੈਂ ਰੀਡ ਕਰਦੀ ਹਾਂ ਔਰ ਰੀਡ ਕਰਨ ਤੋਂ ਬਾਅਦ ਮੈਂ ਕੋਸ਼ਿਸ਼ ਕਰਦੀ ਹੁੰਨੀ ਵੀ ਮੈਂ ਨਾਲ ਦੀ ਨਾਲ ਰਿਪਲਾਈ ਕਰ ਦੇਵਾਂ ਤੁਹਾਨੂੰ, ਬਟ ਜਿੱਦਾਂ ਹੀ ਮੈਂ ਫ੍ਰੀ ਹੁੰਨੀ ਆ ਮੈਂ ਰਿਪਲਾਈ ਤੁਹਾਡੇ ਸਾਰਿਆਂ ਦਾ ਜ਼ਰੂਰ ਕਰਦੀ ਹੁੰਨੀ। ਸੋ ਸਾਰਿਆਂ ਦਾ ਦਿਲੋਂ ਧੰਨਵਾਦ ਜਿਹੜੇ ਇੰਨੇ ਜ਼ਿਆਦਾ ਪਿਆਰ ਔਰ ਸਪੋਰਟ ਕਰਦੇ ਨੇ। ਡੇਲੀ ਆਪਣੇ ਚੈਨਲ ਨੂੰ ਕੋਈ ਨਾ ਕੋਈ ਸਬਸਕ੍ਰਾਈਬ ਜ਼ਰੂਰ ਕਰਦਾ ਆ, ਆਪਾਂ ਨੂੰ ਨਵੀਂ ਤੋਂ ਨਵੀਂ ਆਪਣੀ ਆਡੀਅੰਸ ਮਿਲਦੀ ਆ, YouTube family ਸਾਡੀ ਬੜੀ ਹੋ ਰਹੀ ਆ। ਜਿਵੇਂ ਮੈਂ ਜ਼ੀਰੋ ਤੋਂ ਸਟਾਰਟ ਕੀਤਾ ਸੀ, ਹੁਣ ਹੌਲੀ ਹੌਲੀ ਆਪਣੇ ਸਬਸਕ੍ਰਾਈਬਰ ਵੀ ਵੱਧਦੇ ਆ। ਜਿੱਦਾਂ ਜਿੱਦਾਂ ਆਪਣੀ ਵੀਡੀਓਜ਼ ਆਪਾਂ ਡੇਲੀ ਪਾਉਂਦੇ ਆ ਨਾ, ਸਾਡੇ ਸਬਸਕ੍ਰਾਈਬਰ ਵੀ ਵੱਧ ਜਾਂਦੇ ਨੇ ਔਰ ਕਾਫੀ ਅੱਛਾ ਲੱਗਦਾ ਜਦੋਂ ਤੁਹਾਡੇ ਚੈਨਲ ਤੇ ਸਬਸਕ੍ਰਾਈਬਰ ਵੀ ਆਉਂਦੇ, ਤੁਹਾਡੀ ਵੀਡੀਓਜ਼ ਨੂੰ ਵੀ ਵਾਚ ਕਰਦੇ ਆ। ਬਸ ਮੈਂ ਹਮੇਸ਼ਾ ਦੀ ਤਰ੍ਹਾਂ ਇੱਕੋ ਹੀ ਰਿਕੁਐਸਟ ਕਰਦੀ ਹੁੰਨੀ, ਜਿਹੜੇ ਵੀ ਮੇਰੇ ਚੈਨਲ ਤੇ ਨਵੇਂ ਸਬਸਕ੍ਰਾਈਬਰ ਮੇਰੇ ਨਾਲ ਜੁੜ ਰਹੇ ਨੇ, ਮੇਰੀ YouTube family ਬਣ ਰਹੀ ਆ ਔਰ ਮੈਂ ਚਾਹੁੰਦੀ ਹਾਂ ਛੋਟੀ ਤੋਂ ਬੜੀ ਮੇਰੀ ਫੈਮਿਲੀ ਛੇਤੀ ਛੇਤੀ ਬਣ ਜਾਵੇ ਔਰ ਤੁਹਾਡੇ ਪਿਆਰ ਔਰ ਸਾਥ ਤੋਂ ਬਿਨਾਂ ਮੈਂ ਬਿਲਕੁਲ ਵੀ ਕੁਝ ਨਹੀਂ ਕਰ ਸਕਦੀ। ਪਲੀਜ਼ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਔਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ, ਜਿਹੜੀ ਜਿਹੜੀ ਮੇਰੀ ਨਵੀਂ ਆਡੀਅੰਸ ਮੇਰੇ ਨਾਲ ਜੁੜਦੀ ਪਈ ਆ, ਮੈਂ ਇੱਕ ਹਾਊਸ ਵਾਈਫ ਹਾਂ ਜੀ, ਆਪਣੇ ਪੂਰੇ ਘਰ ਨੂੰ ਸੰਭਾਲਦੀ ਹਾਂ। ਜਿਵੇਂ ਮੈਂ ਘਰ ਦੇ ਵਿੱਚ ਇਕੱਲੀ ਹਾਂ, ਮੇਰੀ ਬੇਟੀ ਆ ਔਰ ਮੇਰੇ ਹਸਬੈਂਡ ਆ, ਬਸ ਕੰਮ ਤੇ ਚੱਲ ਜਾਂਦੇ, ਮੈਂ ਤਾਂ ਮੇਰੀ ਬੇਟੀ ਘਰ ਹੀ ਰਹਿੰਦੇ ਆ। ਮੈਂ ਆਪਣੇ ਚੈਨਲ ਦੇ ਉੱਤੇ ਡੇਲੀ ਆਪਣਾ ਲਾਈਫ ਸਟਾਈਲ, ਆਪਣਾ ਰੂਟੀਨ ਤੁਹਾਡੇ ਨਾਲ ਆ ਜਿਹੜਾ ਸ਼ੇਅਰ ਕਰਿਆ ਕਰੂੰਗੀ। ਔਰ ਜਿਵੇਂ ਕਿ ਜ਼ਿਆਦਾਤਰ ਮੇਰੀਆਂ ਜਿਹੜੀਆਂ ਵੀਡੀਓਜ਼ ਹੁੰਦੀਆਂ ਨੇ, ਮੇਰੇ ਲਾਈਫ ਸਟਾਈਲ ਡੇਲੀ ਵਲੌਗਿੰਗ ਦਾ ਹੀ ਆ ਔਰ ਡੇਲੀ ਜੋ ਆਪਣੇ ਹਾਊਸ ਵਾਈਫ ਦਾ, ਹਰੇਕ ਹਾਊਸ ਵਾਈਫ ਦਾ ਕੰਮ ਹੁੰਦਾ, ਸੇਮ ਮੇਰਾ ਵੀ ਉਸੇ ਤਰੀਕੇ ਨਾਲ ਮੇਰੇ ਚੈਨਲ ਤੇ ਹੁੰਦਾ ਆ। ਔਰ ਮੈਂ ਕੁਝ ਆਪਣੇ ਟਿਪਸ ਐਂਡ ਟ੍ਰਿਕਸ ਵੀ ਜ਼ਰੂਰ ਦਿਆ ਕਰੂੰਗੀ ਤੁਹਾਡੇ ਨਾਲ। ਜਿਵੇਂ ਮੈਂ ਜਿਹੜੇ ਮੇਰੇ ਪੁਰਾਣੇ ਸਬਸਕ੍ਰਾਈਬਰ ਆ, ਉਹਨਾਂ ਨੂੰ ਤਾਂ ਪਤਾ ਹੀ ਆ ਮੇਰੇ ਚੈਨਲ ਤੇ ਕਿਹੜੇ ਕਿਹੜੇ ਚੀਜ਼ਾਂ ਮੈਂ ਕਿਹੜੀਆਂ ਕਿਹੜੀਆਂ ਸ਼ੇਅਰ ਕਰ ਚੁੱਕੀ ਆ। ਕਾਫੀ ਸਾਰੇ ਹੈਲਦੀ ਟਿਪਸ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਹੈਲਥ ਦੇ ਰਿਲੇਟਡ ਹੋ ਗਏ ਜਾਂ ਫਿਰ ਡੀਆਈਵਾਈ ਵੀਡੀਓਜ਼ ਹੋ ਗਏ ਜਾਂ ਫਿਰ ਕੋਈ ਵੀ ਕਰਾਫਟਿੰਗ ਵੀਡੀਓ ਹੋ ਗਈ। ਬਹੁਤ ਸਾਰੀਆਂ ਇਸ ਤਰੀਕੇ ਦੀਆਂ ਘਰੇਲੂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਨਾਲ ਨਾਲ ਸਟਿਚਿੰਗ ਵਾਲਾ ਵੀ ਜਿਹੜਾ ਮੈਂ ਤੁਹਾਡਾ ਤੁਹਾਡੇ ਨਾਲ ਵੀਡੀਓ ਕੋਈ ਨਾ ਕੋਈ ਜ਼ਰੂਰ ਸ਼ੇਅਰ ਕਰਾਂਗੀ। ਜਿਹੜੇ ਸਟਿਚਿੰਗ ਦੇ ਵਿੱਚ ਇੰਟਰਸਟਿੰਗ ਆ, ਉਹ ਵੀ ਮੈਨੂੰ ਮੈਸੇਜ ਕਰ ਸਕਦੇ ਨੇ ਅਗਰ ਤੁਸੀਂ ਕਿਸੇ ਚੀਜ਼ ਬਾਰੇ ਪੁੱਛਣਾ ਚਾਹੁੰਦੇ ਹੋ। ਹਾਂ, ਇਹ ਆ ਵੀ ਮੈਂ ਆਪਣੇ ਚੈਨਲ ਤੇ ਬਹੁਤ ਘੱਟ ਵੀਡੀਓ ਸਟਿਚਿੰਗ ਦੇ ਰਿਲੇਟਡ ਪਾਈਆਂ ਨੇ। ਅਗਰ ਕਿਸੇ ਨੂੰ ਵੀ ਕੋਈ ਕੁਐਰੀ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ। ਮੈਂ ਕੋਸ਼ਿਸ਼ ਕਰਾਂਗੀ ਜਿੰਨੀ ਵੀ ਹੋ ਸਕੇ ਤੁਹਾਡੀ ਮੈਂ ਹੈਲਪ ਕਰ ਪਾਵਾਂ। ਸੋ ਚਲਿਏ ਫਿਰ, ਬਹੁਤ ਸਾਰੀਆਂ ਗੱਲਾਂ ਹੋ ਗਈਆਂ, ਅੱਜ ਦੇ ਵਲੌਗ ਨੂੰ ਸਟਾਰਟ ਕਰਦੇ ਹਾਂ।
ਮਾਰਨਿੰਗ ਉੱਠ ਕੇ ਨਾ ਸਭ ਤੋਂ ਪਹਿਲਾਂ ਮੈਂ ਆਪਣਾ ਜਿਹੜਾ ਝਾੜੂ ਪੋਚੇ ਵਾਲਾ ਕੰਮ ਹੁੰਦਾ, ਉਹ ਸਾਰਾ ਮੈਂ ਨਿਪਟਾ ਲਿਆ ਆ। ਔਰ ਉਸ ਤੋਂ ਬਾਅਦ ਨਾ ਅੱਜ ਮੈਂ ਮਾਰਨਿੰਗ ਪਹਿਲਾਂ ਸਾਰਾ ਕੰਮ ਘਰ ਦਾ ਨਿਪਟਾ ਕੇ, ਖਾਣਾ ਵਗੈਰਾ ਮਾਰਨਿੰਗ ਜਿਹੜਾ ਸਵੇਰੇ ਬ੍ਰੇਕਫਾਸਟ ਹੁੰਦਾ ਆਪਣਾ, ਉਹ ਸਾਰਾ ਮੈਂ ਕਰਕੇ ਨਾ ਚਲੇ ਗਈ ਸੀ। ਬਹੁਤ ਜ਼ਰੂਰੀ ਕੰਮ ਜਾਣਾ ਸੀਗਾ, ਹਸਬੈਂਡ ਦਾ ਹੀ ਕੰਮ ਸੀਗਾ, ਉਹਨਾਂ ਨੇ ਮੈਡੀਸਿਨ ਵੀ ਲੈਣ ਜਾਣੀ ਸੀਗੀ ਤੇ ਮੇਰੇ ਇੱਕ ਦੋ ਕੰਮ ਸੀ ਬਾਜ਼ਾਰ ਵਾਲੇ, ਉਹ ਮੈਂ ਨਿਪਟਾ ਕੇ ਨਾ ਫਿਰ ਮੈਂ ਸਵੇਰੇ ਚਲੇ ਗਈ ਹਾਂ ਤੇ ਮੈਂ ਆਈ ਹਾਂ ਦੁਪਹਿਰ ਤੋਂ ਬਾਅਦ। ਦੁਪਹਿਰ ਤੋਂ ਬਾਅਦ ਆ ਕੇ ਮੈਂ ਬਹੁਤ ਸਾਰਾ ਘਰ ਦੇ ਵਿੱਚ ਖਲਾਰਾ ਚੱਕਿਆ, ਜਿਵੇਂ ਕਿ ਮੇਰੇ ਸੋਫੇ ਵਾਲੇ ਰੂਮ ਦੇ ਵਿੱਚ ਪੂਰਾ ਸੈੱਟ ਕਰਨ ਵਾਲਾ ਸੀਗਾ ਮੇਰਾ ਸੋਫੇ ਕਮਰਾ, ਕਿਉਂਕਿ ਨਾ ਨੀਚੇ ਨੀਚੇ ਤਾਂ ਮੈਂ ਸਾਰਾ ਆਪਣਾ ਕੰਮ ਆ ਜਿਹੜਾ ਕਰ ਗਈ ਸੀ, ਉੱਪਰ ਵਾਲਾ ਮੇਰਾ ਥੋੜ੍ਹਾ ਥੋੜ੍ਹਾ ਕੰਮ ਰਹਿ ਗਿਆ ਸੀਗਾ। ਆ ਕੇ ਜੋ ਕੱਪੜੇ ਵਗੈਰਾ ਮੈਂ ਸਾਂਭੇ, ਜਿਹੜੇ ਕੱਪੜੇ ਪਾ ਕੇ ਗਏ ਸੀ ਨਾ, ਉਹ ਸਾਰੇ ਕੱਪੜਿਆਂ ਨੂੰ ਮੈਂ ਸਾਂਭਿਆ। ਉਸ ਤੋਂ ਬਾਅਦ ਬਸ ਜਿੱਦਾਂ ਸਵੇਰੇ ਆਪਣਾ ਬ੍ਰੇਕਫਾਸਟ ਕੀਤਾ, ਬ੍ਰੇਕਫਾਸਟ ਕਰਨ ਤੋਂ ਬਾਅਦ ਨਾ ਭਾਂਡੇ ਵਗੈਰਾ ਜਿਹੜੇ ਸੀਗੇ ਮੈਂ ਐਸੇ ਤਰੀਕੇ ਨਾਲ ਛੱਡ ਕੇ ਚਲੇ ਗਈ ਸੀ। ਮੈਂ ਕਿਹਾ ਆ ਕੇ ਮੈਂ ਸਾਫ਼ ਕਰ ਲੂੰਗੀ, ਕਿਉਂਕਿ ਜ਼ਿਆਦਾ ਨਹੀਂ ਸੀਗੇ, ਬਿਲਕੁਲ ਥੋੜ੍ਹੇ ਜਿਹੇ ਸੀਗੇ। ਕਈ ਵਾਰ ਪਤਾ ਕੀ ਹੁੰਦਾ, ਕਈ ਵਾਰ ਤਾਂ ਮੈਂ ਸਾਫ਼ ਕਰ ਜਾਂਦੀ ਹਾਂ, ਜਿੱਦਾਂ ਮੇਰੇ ਕੋਲ ਟਾਈਮ ਥੋੜ੍ਹਾ ਬਹੁਤਾ ਹੁੰਦਾ, ਨਾਲ ਨਾਲ ਮੈਂ ਆਪਣਾ ਕੋਸ਼ਿਸ਼ ਕਰਦੀ ਹੁੰਦੀ ਖਲਾਰਾ ਵਗੈਰਾ ਚੱਕ ਕੇ ਹੀ ਜਾਵਾਂ, ਕਿਉਂਕਿ ਨਾ ਆਪਾਂ ਨੂੰ ਪਤਾ ਹੀ ਹੁੰਦਾ ਆ ਕਿ ਜਦੋਂ ਆਪਾਂ ਹੁਣ ਘਰ ਦੇ ਵਿੱਚ ਇਕੱਲੇ ਹਾਂ ਔਰ ਕੋਈ ਹੋਰ ਹੈਲਪ ਕਰਵਾਉਣ ਵਾਲਾ ਨਹੀਂ ਹੈਗਾ ਜਾਂ ਫਿਰ ਕੋਈ ਮੇਡ ਵਗੈਰਾ ਤਾਂ ਨਹੀਂ ਆਪਾਂ ਰੱਖੀ ਹੋਈ, ਆਪਾਂ ਨੂੰ ਖੁਦ ਹੀ ਸਾਰਾ ਕੰਮ ਕਰਨਾ ਪੈਣਾ। ਅਤੇ ਫਿਰ ਇਸ ਕਰਕੇ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਨਾਲ ਦੀ ਨਾਲ ਜਿਹੜਾ ਜਿਹੜਾ ਸਮਾਨ ਆ ਚੱਕਿਆ ਜਾਵੇ, ਫਟਾਫਟ ਮੈਂ ਚੱਕ ਲੈਂਦੀ ਹਾਂ। ਬਸ ਭਾਂਡੇ ਵਗੈਰਾ ਮਾਂਜੇ, ਉਸ ਤੋਂ ਬਾਅਦ ਡੇਲੀ ਰੂਟੀਨ ਦੇ ਵਿੱਚ ਜਿਵੇਂ ਹੁੰਦਾ ਆਪਣਾ ਕਿਚਨ ਤਾਂ ਆਪਣਾ ਐਸੇ ਤਰੀਕੇ ਨਾਲ ਹੀ ਸਾਫ਼ ਹੁੰਦਾ ਆ। ਜਿੰਨੀ ਮਰਜ਼ੀ ਮੈਨੂੰ ਕਾਹਲੀ ਹੋਵੇ ਜਾਂ ਫਿਰ ਜਿੰਨੀ ਮਰਜ਼ੀ ਮੈਨੂੰ ਕਾਹਲੀ ਨਾ ਹੋਵੇ, ਮੈਂ ਐਸੇ ਤਰੀਕੇ ਨਾਲ ਹਮੇਸ਼ਾ ਆਪਣੀ ਕਲੀਨਿੰਗ ਕਰਦੀ ਹਾਂ। ਮੇਰਾ ਡੇਲੀ ਦਾ ਰੂਟੀਨ ਆ, ਮੈਂ ਇਸ ਤਰੀਕੇ ਨਾਲ ਕਰਦੀ ਹਾਂ ਕੰਮ। ਅਤੇ ਮੈਂ ਸੋਚਿਆ ਪਹਿਲਾਂ ਆਪਣਾ ਨਾ ਕਿਚਨ ਵਾਲਾ ਕੰਮ ਖਤਮ ਕਰ ਲੈਂਦੀ ਹਾਂ, ਭਾਂਡੇ ਵਗੈਰਾ ਮੈਂ ਕਿਹਾ ਮੇਰੇ ਸੁੱਕ ਜਾਣਗੇ, ਧੋਤੇ ਹੋਣਗੇ ਤਾਂ ਸੁੱਕ ਵੀ ਜਾਣਗੇ, ਫਿਰ ਸ਼ਾਮ ਤੱਕ ਇਹਨਾਂ ਨੂੰ ਮੈਂ ਆਪਣੀ ਆਪਣੀ ਜਗ੍ਹਾ 'ਤੇ ਚਿੰਨ ਦਊਂਗੀ। ਬਸ ਇੱਥੇ ਮੈਂ ਹੁਣ ਥੋੜ੍ਹਾ ਜਿਹਾ ਸਿੰਕ ਏਰੀਆ ਸੀਗਾ ਰਗੜਨ ਵਾਲਾ, ਮੈਂ ਥੋੜ੍ਹਾ ਜਿਹਾ ਉਹਨੂੰ ਨਾ ਸਰਫ ਪਾ ਕੇ ਮੈਂ ਰਗੜ ਰਹੀ ਹਾਂ ਅਤੇ ਨਾਲ ਮੈਂ ਕਿਹਾ ਆਪਣਾ ਕਿਚਨ ਦੇ ਉੱਤੇ ਸੈਲਫ ਕਾਊਂਟਰ ਆ ਜਿਹੜਾ ਉਹ ਵੀ ਮੈਂ ਸਾਫ਼ ਕਰ ਲੈਂਦੀ ਹਾਂ। ਸਵੇਰੇ ਨਾ ਅੱਜ ਮੈਂ ਬ੍ਰੇਕਫਾਸਟ ਵਿੱਚ ਵੀ ਨਾ ਥੋੜ੍ਹਾ ਛੇਤੀ ਰੈਡੀ ਹੋ ਗਿਆ ਸੀਗਾ। ਅੱਜ ਨਾ ਮੈਂ ਸਵੇਰੇ ਸੈਂਡਵਿਚ ਬਣਾਏ ਸੀਗੇ, ਬ੍ਰੈਡ ਸੈਂਡਵਿਚ, ਔਰ ਉਹਨੂੰ ਬਣਾਉਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਿਆ ਸੀਗਾ, ਮਸਾਂ ਅੱਧਾ ਕੁ ਘੰਟਾ ਲੱਗਿਆ ਸੀਗਾ। ਤਾਂ ਕਰਕੇ ਨਾ ਅੱਜ ਮੇਰਾ ਸਵੇਰੇ ਸਬਜ਼ੀ ਵਾਲਾ ਕੰਮ ਹੈ ਨਹੀਂ ਸੀਗਾ, ਤਾਂ ਫਟਾਫਟ ਕੰਮ ਕਰਕੇ ਨਾ ਮੈਂ ਚਲੇ ਗਈ ਸੀ ਖਾ ਪੀ ਕੇ। ਔਰ ਖਾਣ ਪੀਣ ਤੋਂ ਬਾਅਦ ਨਾ ਸਭ ਤੋਂ ਪਹਿਲਾਂ ਜਦੋਂ ਮੈਂ ਆਈ ਹਾਂ ਉੱਥੋਂ ਬਾਜ਼ਾਰ ਤੋਂ ਆ ਕੇ, ਪਹਿਲਾਂ ਇਹਨਾਂ ਨੂੰ ਭੁੱਖ ਲੱਗ ਗਈ ਸੀ ਸਾਰਿਆਂ ਨੂੰ, ਫਿਰ ਆ ਕੇ ਰੋਟੀ ਵਗੈਰਾ ਮੈਂ ਆਪ ਵੀ ਖਾਧੀ, ਹਸਬੈਂਡ ਨੂੰ ਵੀ ਦਿੱਤੀ ਔਰ ਆਪਣੀ ਬੇਟੀ ਨੂੰ ਵੀ ਬਣਾ ਕੇ ਖਵਾਈ। ਉਸ ਤੋਂ ਬਾਅਦ ਫਿਰ ਭਾਂਡੇ ਵਗੈਰਾ ਮੈਂ ਕਿਹਾ ਇੱਕੋ ਵਾਰੀ ਇਕੱਠੇ ਕਰਕੇ ਨਾ ਫਿਰ ਮੈਂ ਸਾਫ਼ ਕਰੂੰਗੀ। ਰੋਟੀ ਵਾਲਾ ਕੰਮ ਮੈਂ ਤਾਂ ਫਿਨਿਸ਼ ਕਰ ਦਿੱਤਾ ਕਿਉਂਕਿ ਨਾ ਸਵੇਰ ਦੀ ਖਾਧੀ ਹੋਈ ਸੀਗੀ, ਦੁਪਹਿਰ ਤੱਕ ਆਂਦੇ ਆਂਦੇ ਘਰੇ ਕਾਫੀ ਜ਼ਿਆਦਾ ਭੁੱਖ ਲੱਗ ਗਈ ਸੀ। ਮੈਂ ਕਿਹਾ ਮੇਰੇ ਕੋਲ ਵੀ ਕੰਮ ਨਹੀਂ ਹੋਣਾ, ਮੈਂ ਵੀ ਆਪਣੀਆਂ ਦੋ ਰੋਟੀਆਂ ਖਾ ਕੇ ਫੇਰ ਹੀ ਕੰਮ ਕਰਦੀ ਹਾਂ। ਔਰ ਸਭ ਤੋਂ ਬੜੀ ਗੱਲ ਪਤਾ ਕੀ ਆ, ਜਦੋਂ ਵੀ ਆਪਾਂ ਕਿਤੇ ਜਾਣਾ ਹੁੰਦਾ ਪਹਿਲਾਂ ਤਾਂ ਆਪਣੇ ਘਰ 'ਚ ਕੰਮ ਕਰੋ, ਫਿਰ ਆ ਕੇ ਆਪਣੇ ਘਰ ਦਾ ਕੰਮ ਕਰੋ। ਔਰ ਇੱਕ ਚੀਜ਼ ਦੀ ਮੈਨੂੰ ਬਿਲਕੁਲ ਵੀ ਸਮਝ ਨਹੀਂ ਆਉਂਦੀ, ਉਹ ਜਿਹੜੇ ਛੋਟੇ ਛੋਟੇ ਕੰਮ ਆ ਨਾ, ਔਰ ਇਹਨਾਂ ਦੀ ਕੋਈ ਵੀ ਗਿਣਤੀ ਨਹੀਂ ਹੁੰਦੀ, ਚਾਹੇ ਅਸੀਂ ਸਵੇਰੇ ਕੰਮ ਕਰਕੇ ਜਾਈਏ, ਚਾਹੇ ਫਿਰ ਅਸੀਂ ਘਰ ਆ ਕੇ ਕੰਮ ਕਰੀਏ।
ਬਸ ਉਸ ਤੋਂ ਬਾਅਦ ਆਪਣਾ ਕਿਚਨ ਕਾਊਂਟਰ ਵਗੈਰਾ ਮੈਂ ਸਾਰਾ ਕਲੀਨ ਕਰਤਾ, ਗੈਸ ਵਗੈਰਾ ਵੀ ਮੈਂ ਆਪਣਾ ਸਾਰਾ ਸਾਫ਼ ਕਰ ਦਿੱਤਾ। ਸਵੇਰੇ ਨਾ ਹਸਬੈਂਡ ਨੇ ਚਾਹ ਦਾ ਕੱਪ ਬਣਾਇਆ ਸੀ, ਚਾਹ ਵਗੈਰਾ ਡੋਲ ਦਿੱਤੀ ਸੀ, ਤਾਂ ਕਰਕੇ ਹੁਣ ਮੈਂ ਸਰਫ ਦੇ ਨਾਲ ਰਗੜਿਆ। ਤੇ ਨਾਲ ਨਾਲ ਅਗਰ ਮੈਂ ਕਿਚਨ 'ਚ ਹੋਵਾਂ ਫਿਰ ਤਾਂ ਮੈਂ ਨਾਲ ਨਾਲ ਆਪਣਾ ਕਲੀਨ ਕਰ ਲੈਂਦੀ ਹੁੰਦੀ ਹਾਂ। ਉਸ ਤੋਂ ਬਾਅਦ ਨਾ ਕਿਚਨ ਦੇ ਵਿੱਚ ਬਸ ਆਲੂ ਵਗੈਰਾ ਧੋ ਕੇ ਰੱਖੇ ਸੀ, ਉਹਨੂੰ ਵੀ ਮੈਂ ਨਾ ਟੋਕਰੀ ਦੇ ਵਿੱਚ ਟਿਕਾ ਕੇ ਆ ਗਈ ਹਾਂ। ਮੈਂ ਕਿਹਾ ਕਿਚਨ ਵਾਲਾ ਕੰਮ ਨਾ ਇੱਕੋ ਵਾਰੀ ਮੇਰਾ ਨਾਲ ਨਾਲ ਖਤਮ ਹੋ ਜਾਵੇ। ਮਾਰਨਿੰਗ ਨਾ ਬਸ ਅੱਜ ਜਦ ਜਾਣ ਤੋਂ ਪਹਿਲਾਂ ਬਾਜ਼ਾਰ ਮੈਂ ਕਿਹਾ ਹਸਬੈਂਡ ਨੂੰ ਕਹਿ ਦਿੰਦੀ ਹਾਂ ਕਿ ਗੱਦੇ ਚੱਕ ਕੇ ਕੋਠੇ ਤੇ ਪਾ ਆਣ, ਥੋੜ੍ਹੀ ਜਿਹੀ ਨਾ ਇਹਨਾਂ ਨੂੰ ਵੀ ਧੁੱਪ ਲਾਈ ਲੱਗ ਜਾਏਗੀ ਔਰ ਇਹਨਾਂ ਵਿੱਚੋਂ ਵੀ ਮੋਇਸਚਰ ਵਗੈਰਾ ਨਾ ਜਿਹੜਾ ਸਾਰਾ ਉਹ ਖਤਮ ਹੋ ਜਾਂਦਾ ਆ, ਕਿਉਂਕਿ ਰੋਜ਼-ਰੋਜ਼ ਤਾਂ ਆਪਾਂ ਕੋ ਉੱਪਰ ਚੜ੍ਹ ਇਹ ਨਾ ਚੜ੍ਹਾ ਨਹੀਂ ਹੁੰਦੇ, ਕਿਉਂਕਿ ਕਾਫੀ ਜ਼ਿਆਦਾ ਹੈਵੀ ਆ। ਇੱਕ ਦੋ ਵਾਰੀ ਮੈਂ ਲੈ ਕੇ ਗਈ ਸੀਗੀ, ਬਹੁਤ ਜ਼ਿਆਦਾ ਹੈਵੀ ਸੀਗੇ, ਪਰ ਮਜਬੂਰੀ ਹੁੰਦੀ ਕਈ ਵਾਰ, ਜਿੱਦਾਂ ਹੁਣ ਮੈਂ ਘਰ ਇਕੱਲੀ ਹੁੰਦੀ ਆ ਤਾਂ ਫਿਰ ਮੈਨੂੰ ਚੱਕ ਕੇ ਸਾਰਾ ਸਮਾਨ ਖੁਦ ਹੀ ਕਰਨਾ ਪੈਂਦਾ ਆ। ਅੱਜ ਚੱਲ ਫਿਰ ਉਹਨਾਂ ਦਾ ਮੈਂ ਲਾਹਾ ਲਿਆ, ਮੈਂ ਕਿਹਾ ਉਹਨਾਂ ਨੂੰ ਕਹਿ ਦਿੰਦੀ ਹਾਂ ਕਿ ਧੁੱਪੇ ਪਾ ਦੇਣ, ਤਾਂ ਕਰਕੇ ਨਾ ਸਵੇਰੇ ਜਾਣ ਤੋਂ ਪਹਿਲਾਂ ਇਹਨਾਂ ਨੂੰ ਸਵੇਰੇ ਧੁੱਪੇ ਸੁੱਕਣੇ ਪਾਇਆ। ਉਸ ਤੋਂ ਬਾਅਦ ਫਿਰ ਬਸ ਹਸਬੈਂਡ ਘਰੇ ਸੀ, ਉਹਨਾਂ ਨੂੰ ਮੈਂ ਕਿਹਾ ਵੀ ਨੀਚੇ ਹੁਣ ਸੈੱਟ ਵੀ ਕਰ ਦਿਓ, ਬੈੱਡਸ਼ੀਟ ਵਗੈਰਾ ਤਾਂ ਮੈਂ ਖੁਦ ਹੀ ਵਿਛਾ ਲਾਂਗੀ। ਉਸ ਤੋਂ ਬਾਅਦ ਨਾ ਜਿਹੜੀ ਗਰਮ ਬੈੱਡਸ਼ੀਟ ਸੀਗੀ ਉਹ ਅੱਜ ਮੈਂ ਰਿਮੂਵ ਕਰ ਦਿੱਤੀ, ਕਿਉਂਕਿ ਰਾਤੀ ਹਸਬੈਂਡ ਕਹਿੰਦੇ ਸੀਗੇ ਵੀ ਬਹੁਤ ਜ਼ਿਆਦਾ ਗਰਮੀ ਲੱਗਦੀ ਸੀਗੀ, ਵੀ ਕਾਟਨ ਵਾਲੀ ਚਾਦਰ ਆ ਨਾ ਉਹੀ ਆਪਾਂ ਵਿਛਾਵਾਂਗੇ। ਬਸ ਰੂਮ ਵਗੈਰਾ ਮੇਰਾ ਜਿਹੜਾ ਸਾਰਾ ਸੈੱਟ ਹੋ ਚੁੱਕਿਆ ਹੈ, ਬੈੱਡਸ਼ੀਟ ਵੀ ਜ਼ਿਆਦਾ ਹੈ ਨਹੀਂ ਸੀਗੀ। ਅੱਜ ਸਿੰਗਲ ਵਿਛਾਣੀ ਹੁੰਦੀ ਫਿਰ ਤਾਂ ਬਿਲਕੁਲ ਵੀ ਟਾਈਮ ਨਹੀਂ ਲੱਗਦਾ, ਡਬਲ ਵਿਛਾਓ ਫਿਰ ਉਹੀ ਹੈ ਨਾ, ਫਿਰ ਟਾਈਮ ਤਾਂ ਓਨਾ ਹੀ ਜ਼ਿਆਦਾ ਲੱਗਦਾ ਆ। ਔਰ ਦੂਸਰੀ ਸਾਈਡ 'ਤੇ ਨਾ ਜਿਹੜੀ ਮੈਂ ਬੈੱਡਸ਼ੀਟ ਰਿਮੂਵ ਕੀਤੀ ਸੀਗੀ, ਮੈਂ ਕਿਹਾ ਉਹਨੂੰ ਵੀ ਫੋਲਡ ਕਰਕੇ ਰੱਖ ਦੇਣੀ ਆ। ਵੈਸੇ ਤਾਂ ਮੇਰਾ ਮਨ ਨਹੀਂ ਆ ਵੀ ਇੱਕ ਦੋ ਵਾਰੀ ਹੁਣ ਇਹਨੂੰ ਵਿਛਾ ਲਿਆ ਆ, ਮੈਂ ਮੈਂ ਸੋਚਦੀ ਸੀ ਇੱਕ ਦੋ ਵਾਰੀ ਹੋਰ ਇਹਨੂੰ ਮੈਂ ਵਿਛਾ ਲੈਂਦੀ ਤਾਂ ਵੀ ਇਹਨੂੰ ਫਿਰ ਮੈਂ ਵਾਸ਼ ਕਰਕੇ ਫਿਰ ਹੀ ਰੱਖਦੀ, ਕਿਉਂਕਿ ਨਾ ਇਹਨੂੰ ਹੁਣ ਇੱਦਾਂ ਹੀ ਰੱਖਣ ਦਾ ਮੇਰਾ ਬਿਲਕੁਲ ਵੀ ਦਿਲ ਨਹੀਂ ਕਰਦਾ। ਪਰ ਫਿਲਹਾਲ ਤਾਂ ਮੈਂ ਇਹਨੂੰ ਫੋਲਡ ਕਰਕੇ ਰੱਖ ਦਿੰਦੀ ਹਾਂ, ਦੇਖੂੰਗੀ, ਕੋਸ਼ਿਸ਼ ਕਰੂੰਗੀ ਵਿਛਾ ਲੂੰਗੀ, ਕਿਉਂਕਿ ਪਤਾ ਕੀ ਹੈ, ਸਵੇਰੇ ਸ਼ਾਮ ਤਾਂ ਵੈਸੇ ਥੋੜ੍ਹੀ ਜਿਹੀ ਠੰਡ ਹੁੰਦੀ ਆ, ਦਿਨੇ ਤਾਂ ਬਹੁਤ ਜ਼ਿਆਦਾ ਗਰਮੀ ਲੱਗਦੀ ਆ। ਬਟ ਹੁਣ ਹਸਬੈਂਡ ਨੇ ਮਨਾ ਕਰ ਦਿੱਤਾ ਸੀ, ਤਾਂ ਕਰਕੇ ਮੈਨੂੰ ਇਹ ਹਟਾਉਣੀ ਪਈ। ਉਸ ਤੋਂ ਬਾਅਦ ਜਿਹੜਾ ਇਹ ਵਾਲਾ ਵਲੌਗ ਆ, ਇਹ ਮੇਰਾ ਨੈਕਸਟ ਡੇ ਮਾਰਨਿੰਗ ਦਾ ਆ। ਕੱਲ੍ਹ ਜਿਹੜਾ ਮੈਂ ਤੁਹਾਡਾ ਵਲੌਗ ਹੁਣ ਸ਼ੂਟ ਸ਼ੇਅਰ ਕੀਤਾ ਨਾ, ਉਹ ਸੀਗਾ ਦੁਪਹਿਰ ਤੋਂ ਬਾਅਦ ਦਾ ਲੈ ਕੇ ਸ਼ਾਮ ਤੱਕ ਦਾ ਸੀਗਾ। ਸਵੇਰ ਵਾਲਾ ਜਿਹੜਾ ਸੀਗਾ ਉਹ ਮੈਂ ਫਿਰ ਸ਼ੂਟ ਨਹੀਂ ਕਰ ਪਾਈ ਕਿਉਂਕਿ ਮੈਂ ਬਾਜ਼ਾਰ ਚਲੇ ਗਈ ਸੀਗੀ, ਔਰ ਇਹ ਵਾਲਾ ਵਲੌਗ ਮੇਰਾ ਨੈਕਸਟ ਡੇ ਮੈਂ ਸ਼ੂਟ ਕੀਤਾ ਸੀਗਾ। ਇੱਥੇ ਬਸ ਮੈਂ ਸਵੇਰੇ ਉੱਠ ਕੇ ਆਪਣਾ ਜਿਹੜਾ ਡੇਲੀ ਰੂਟੀਨ ਦਾ ਕੰਮ ਹੁੰਦਾ, ਖਾਣਾ ਪੀਣਾ ਵਗੈਰਾ ਮੇਰਾ ਸਾਰਾ ਹੋ ਚੁੱਕਿਆ ਆ, ਸਫਾਈ ਵਗੈਰਾ ਇੱਥੇ ਮੈਂ ਸਾਰੀ ਕਰ ਚੁੱਕੀ ਹਾਂ। ਅੱਜ ਮੈਂ ਕਿਹਾ ਸਭ ਤੋਂ ਪਹਿਲਾਂ ਮੈਂ ਆਪਣਾ ਨਾ ਸੂਟ ਪ੍ਰੈਸ ਕਰ ਲਵਾਂ। ਕੱਲ੍ਹ ਵੀ ਮੇਰਾ ਕਾਫੀ ਜ਼ਿਆਦਾ ਡੇ ਬਿਜ਼ੀ ਰਿਹਾ ਔਰ ਅੱਜ ਵੀ ਮੇਰਾ ਡੇ ਕਾਫੀ ਜ਼ਿਆਦਾ ਬਿਜ਼ੀ ਰਹਿਣ ਵਾਲਾ ਆ। ਹਜੇ ਵੈਸੇ ਮੈਂ ਕਾਫੀ ਸਾਰੇ ਕੰਮ ਆ ਸਵੇਰੇ ਜਲਦੀ ਉੱਠ ਕੇ ਨਿਪਟਾ ਲਏ ਸੀਗੇ, ਫਿਰ ਵੀ ਨਾ ਜਿੰਨਾ ਮਰਜ਼ੀ ਜਲਦੀ ਉੱਠ ਕੇ ਕੰਮ ਨਿਪਟਾ ਲਓ, ਫਿਰ ਵੀ ਆਪਾਂ ਕਿਤੇ ਨਾ ਕਿਤੇ ਛੋਟੇ-ਮੋਟੇ ਕੰਮਾਂ 'ਚ ਫਸ ਜਾਂਦੇ ਹਾਂ ਜਾਂ ਫਿਰ ਰਹਿ ਜਾਂਦੇ ਆ। ਮੈਂ ਇੱਥੇ ਪਹਿਲਾਂ ਆਪਣਾ ਅੱਜ ਸੂਟ ਪ੍ਰੈਸ ਕਰੂੰਗੀ, ਮੈਂ ਕਿਹਾ ਲਾਈਟ ਨਾ ਚਲੇ ਜਾਵੇ। ਅੱਜ ਨਾ ਮੈਂ ਗਲੀ ਵਿੱਚ ਹੀ ਬਸ ਕਿਸੇ ਦੇ ਪਾਠ 'ਤੇ ਜਾਣਾ ਸੀਗਾ ਅਤੇ ਮੈਂ ਕਿਹਾ ਪਹਿਲਾਂ ਆਪਣਾ ਪਾਠ ਵਾਲਾ ਕੰਮ ਕਰਕੇ ਆਉਂਗੀ। ਬਾਕੀ ਨਾ ਮੇਰਾ ਸਾਰਾ ਕੰਮ ਹੋ ਚੁੱਕਿਆ, ਮੇਰਾ ਕਲੀਨਿੰਗ ਵਗੈਰਾ, ਝਾੜੂ ਪੋਚਾ ਸਾਰਾ ਹੋ ਚੁੱਕਿਆ ਆ। ਮੇਰਾ ਸਿਰਫ ਇੱਕ ਰੂਮ ਰਹਿੰਦਾ ਸਾਫ਼ ਕਰਨ ਨੂੰ, ਉਹ ਮੈਂ ਸੋਚਿਆ ਸੀਗਾ ਆ ਕੇ ਹੀ ਕਰੂੰਗੀ।
ਸੂਟ ਪ੍ਰੈਸ ਕਰਨ ਤੋਂ ਬਾਅਦ ਨਾ ਸਭ ਤੋਂ ਪਹਿਲਾਂ ਮੈਂ ਗੁਰਸ਼ੀਨ ਨੂੰ ਰੈਡੀ ਕਰ ਦਿੱਤਾ ਸੀਗਾ। ਉਹਨੂੰ ਨਵਾਉਣਾ ਵੀ ਸੀਗਾ ਕਿਉਂਕਿ ਉਹਨੂੰ ਕੱਲ੍ਹ ਨਵਾਇਆ ਨਹੀਂ ਸੀਗਾ। ਮੈਂ ਕਿਹਾ ਨਵਾਉਣ ਤੋਂ ਬਾਅਦ ਪਹਿਲਾਂ ਮੈਂ ਉਹਨੂੰ ਰੈਡੀ ਕਰ ਦਿੰਦੀ ਹਾਂ, ਕਿਉਂਕਿ ਉਹਨੂੰ ਰੈਡੀ ਕਰਨ ਕਰਨ ਨੂੰ ਨਾ ਮੈਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਆ, ਕਿਉਂਕਿ ਬੱਚੇ ਜਿੱਦੀ ਆ ਨਾ, ਕਈ ਵਾਰ ਹੱਥ 'ਚ ਆਉਂਦੇ, ਕਈ ਵਾਰ ਹੱਥ 'ਚ ਨਹੀਂ ਆਉਂਦੇ। ਉਸ ਤੋਂ ਬਾਅਦ ਫਿਰ ਬਸ ਮੈਂ ਇੱਥੇ ਰੈਡੀ ਹੋ ਰਹੀ ਹਾਂ। ਮੈਂ ਨਾ ਜ਼ਿਆਦਾ ਕੁਛ ਨਹੀਂ ਕੀਤਾ, ਮੈਂ ਕਿਹਾ ਗਲੀ ਦੇ ਵਿੱਚ ਹੀ ਪਾਠ 'ਤੇ ਜਾਣਾ ਆ। ਮੈਂ ਜਸਟ ਨਾ ਥੋੜ੍ਹੀ ਜਿਹੀ ਫਾਊਂਡੇਸ਼ਨ, ਥੋੜ੍ਹੀ ਜਿਹੀ ਲਿਪਸਟਿਕ ਵਗੈਰਾ ਲਗਾਈ, ਥੋੜ੍ਹਾ ਜਿਹਾ ਸਿੰਪਲ ਤਰੀਕੇ ਨਾਲ ਮੈਂ ਐਸੇ ਤਰੀਕੇ ਨਾਲ ਰੈਡੀ ਹੋ ਗਈ। ਮੈਂ ਜਲਦੀ ਜਲਦੀ ਰੈਡੀ ਹੋਣਾ ਸੀਗਾ, ਜਾ ਕੇ ਆ ਕੇ ਵੀ ਮੈਨੂੰ ਟੈਨਸ਼ਨ ਸੀ, ਮੈਂ ਕਿਹਾ ਆ ਕੇ ਵੀ ਘਰੇ ਕੰਮ ਕਰਨਾ ਸੀਗਾ। ਔਰ ਨਾ ਮੇਰਾ ਸੂਟ ਤੁਹਾਨੂੰ ਕਿਵੇਂ ਦਾ ਲੱਗਿਆ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਮੈਂ ਨਾ ਕੋਸ਼ਿਸ਼ ਕੀਤੀ ਸੀ ਅੱਜ, ਮੈਂ ਕਿਹਾ ਚੱਲ ਮੈਂ ਥੋੜ੍ਹਾ ਜਿਹਾ ਨਾ ਇਸ ਤਰੀਕੇ ਨਾਲ ਤਿਆਰ ਹੋ ਕੇ ਚਲੇ ਜਾਂਦੀ। ਮੋਸਟਲੀ ਮੇਰਾ ਇਹੀ ਹਾਲ ਹੁੰਦਾ, ਘਰ ਦੇ ਵਿੱਚ ਸਾਰਾ ਦਿਨ ਕੰਮ ਪਾਗਲਾਂ ਵਾਂਗੂ ਕਰੀ ਚੱਲੋ। ਤੇ ਬਸ ਇੱਥੇ ਮੈਂ ਹੋ ਚੁੱਕੀ ਹਾਂ ਰੈਡੀ। ਅਗਰ ਤੁਸੀਂ ਹਜੇ ਤੱਕ ਮੇਰੀ ਵੀਡੀਓਜ਼ ਨੂੰ ਲਾਈਕ ਨਹੀਂ ਕੀਤਾ, ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ। ਪਾਠ ਤੇ ਜਾਣ ਤੋਂ ਬਾਅਦ ਬਸ ਮੈਂ ਘਰੇ ਆ ਗਈ ਫਟਾਫਟ। ਮੈਂ ਨਾ ਉੱਥੇ ਜ਼ਿਆਦਾ ਟਾਈਮ ਬੈਠੀ ਨਹੀਂ ਹੈਗੀ, ਕਿਉਂਕਿ ਮੈਨੂੰ ਪਤਾ ਸੀਗਾ ਕਿ ਮੈਂ ਕਿਹਾ ਆ ਕੇ ਨਾ ਮੈਂ ਆਪਣਾ ਰੂਮ ਵਗੈਰਾ ਸਾਫ਼ ਕਰਨਾ ਆ, ਇਸ ਕਰਕੇ ਨਾ ਮੈਂ ਜ਼ਿਆਦਾ ਦੇਰ ਨਹੀਂ ਬੈਠੀ ਤੇ ਫਟਾਫਟ ਆ ਗਈ। ਉੱਥੇ ਮੈਂ ਤਾਂ ਸ਼ੂਟ ਨਹੀਂ ਕੀਤਾ, ਕਈ ਵਾਰ ਇੱਦਾਂ ਹੁੰਦਾ ਨਾ, ਆਪਾਂ ਸ਼ੂਟ ਤਾਂ ਕਰ ਲੈਂਦੇ ਹਾਂ, ਕਈ ਵਾਰ ਕਿਸੇ ਨੂੰ ਕੋਈ ਚੀਜ਼ਾਂ ਪਸੰਦ ਨਹੀਂ ਹੁੰਦੀਆਂ ਦੂਸਰੇ ਦੇ ਘਰ ਦੇ ਵਿੱਚ ਸ਼ੂਟ ਕਰਨਾ, ਇਸ ਕਰਕੇ ਮੈਂ ਨਹੀਂ ਕੀਤਾ, ਕਿਉਂਕਿ ਆਪਾਂ ਨੂੰ ਕਿਸੇ ਦੇ ਸੁਭਾਅ ਦਾ ਇੰਨਾ ਨਹੀਂ ਪਤਾ ਨਾ, ਤਾਂ ਕਰਕੇ ਮੈਂ ਉੱਥੇ ਕੋਈ ਵੀ ਸ਼ੂਟ ਨਹੀਂ ਕੀਤਾ। ਮਨ ਕਰਦਾ ਸੀ ਕਿ ਥੋੜ੍ਹੇ ਬਹੁਤੇ ਇੱਕ ਦੋ ਕਲਿੱਪ ਲੈ ਲਵਾਂ, ਫਿਰ ਮੈਂ ਸੋਚਿਆ ਚੱਲ ਕੋਈ ਗੱਲ ਨਹੀਂ। ਵੈਸੇ ਮੈਂ ਫੋਨ ਵੀ ਨਾਲ ਲੈ ਕੇ ਗਈ ਸੀ, ਪਰ ਵੈਸੇ ਮੇਰੀ ਨਾ ਇਜਾਜ਼ਤ ਹੀ ਨਹੀਂ ਪਈ, ਮੈਂ ਕਿਹਾ ਚੱਲ ਰਹਿਣ ਦਿੰਦੀ ਹਾਂ। ਉਸ ਤੋਂ ਬਾਅਦ ਆ ਕੇ ਨਾ ਸਭ ਤੋਂ ਪਹਿਲਾਂ ਜਿਹੜੇ ਇਹ ਵਾਲੇ ਕੱਪੜੇ ਸੀ ਨਾ, ਮੈਂ ਕਿਹਾ ਇਹਨਾਂ ਨੂੰ ਮੈਂ ਫੋਲਡ ਕਰਕੇ ਨਾ ਇੱਕ ਲਿਫਾਫੇ ਦੇ ਵਿੱਚ ਪਾ ਦੇਵਾਂ। ਜਿਹੜੇ ਅੱਜ ਮੈਂ ਰੂਮ ਦੀ ਨਾ ਥੋੜ੍ਹੀ ਜਿਹੀ ਡੀਪ ਕਲੀਨਿੰਗ ਕਰਨੀ ਨਾ, ਉਸੇ ਵਾਲੇ ਰੂਮ ਦੇ ਵਿੱਚ ਨਾ ਬਸ ਨੀਚੇ ਡਰਾਅਰ 'ਚ ਇਹ ਵਾਲੇ ਮੈਂ ਕੱਪੜੇ ਕਦੋਂ ਦੇ ਸਾਂਭ ਕੇ ਰੱਖੇ ਹੋਏ ਸੀਗੇ। ਐਕਚੁਅਲੀ ਨਾ ਮੈਂ ਖੁਦ ਹੀ ਰੱਖ ਕੇ ਇਹਨੂੰ ਭੁੱਲ ਗਈ ਸੀ। ਇਹ ਕੱਪੜੇ ਨਾ ਥੋੜ੍ਹੇ ਲੈਣ ਦੇਣ ਵਾਲੇ ਆ, ਲੈਣ ਦੇਣ ਵਾਲੇ ਮਤਲਬ ਇਹ ਕੁ ਮੈਂ ਨਾ ਜਿੱਦਾਂ ਹੁਣ ਪੁਰਾਣੇ ਕੱਪੜੇ ਹੋ ਜਾਂਦੇ ਆ ਜਿਹੜੇ ਥੋੜ੍ਹੇ ਬਹੁਤੇ ਯੂਜ਼ 'ਚ ਆ ਜਾਂਦੇ ਨੇ, ਉਹ ਕੱਪੜੇ ਮੈਂ ਡੋਨੇਟ ਕਰ ਦਿੰਦੀ ਹੁੰਦੀ। ਜਿੱਦਾਂ ਹਸਬੈਂਡ ਦੇ ਸੀਗੇ, ਇੱਥੇ ਪੈਂਟਾਂ ਸੀਗੀਆਂ, ਸ਼ਰਟਾਂ ਸੀਗੀਆਂ ਕਾਫੀ ਸਾਰੀਆਂ। ਕੁਛ ਸ਼ਰਟਾਂ ਉਹਨਾਂ ਦੀਆਂ ਛੋਟੀਆਂ ਹੋ ਗਈਆਂ ਸੀ, ਉਹ ਕਹਿੰਦੇ ਹੁਣ ਮੈਂ ਪਾਉਣੀਆਂ ਨਹੀਂ ਹੈਗੀਆਂ। ਔਰ ਨਾ ਮੈਂ ਜਦੋਂ ਵੀ ਕੱਪੜਾ ਕੋਈ ਡੋਨੇਟ ਕਰਨਾ ਹੁੰਦਾ ਨਾ, ਜਿਹੜਾ ਯੂਜ਼ਫੁਲ ਹੁੰਦਾ ਜਾਂ ਫਿਰ ਜਿਹੜਾ ਮੈਨੂੰ ਲੱਗਦਾ ਅਗਲਾ ਨਾ ਯੂਜ਼ ਕਰ ਲਵੇ, ਪਾ ਲਵੇ, ਮੈਂ ਉਹੀ ਕੱਪੜੇ ਸਿਰਫ ਦਿੰਦੀ ਹੁੰਦੀ ਹਾਂ। ਔਰ ਜਿਹੜੇ ਘਸੇ ਪੁਰਾਣੇ ਫਟੇ ਹੁੰਦੇ ਜਾਂ ਫਿਰ ਜਿਨ੍ਹਾਂ ਨੂੰ ਦਾਗ ਵਗੈਰਾ ਲੱਗੇ ਹੁੰਦੇ ਨਾ, ਉਹ ਮੈਂ ਕੱਪੜੇ ਬਿਲਕੁਲ ਵੀ ਨਹੀਂ ਡੋਨੇਟ ਕਰਦੀ। ਔਰ ਪਲੀਜ਼ ਇੱਦਾਂ ਹੀ ਕਰਿਆ ਕਰੋ, ਅਗਰ ਤੁਸੀਂ ਕਿਸੇ ਨੂੰ ਕੋਈ ਚੀਜ਼ ਪਾਉਣ ਵਾਸਤੇ ਦੇ ਰਹੇ ਹੋ ਨਾ, ਤੇ ਕਦੇ ਵੀ ਦਾਗ ਲੱਗੇ ਜਾਂ ਫਿਰ ਫਟੇ ਵਗੈਰਾ ਕੱਪੜੇ ਨਾ ਦਿਆ ਕਰੋ। ਉਸ ਤੋਂ ਬਾਅਦ ਮੈਂ ਕਿਹਾ ਇਹ ਵਾਲੇ ਕੱਪੜੇ ਨਾ ਮੈਂ ਸਾਰੇ ਲਿਫਾਫੇ 'ਚ ਪਾ ਕੇ ਰੱਖ ਦਿੰਦੀ ਹਾਂ, ਤਾਂ ਕਿ ਜਦ ਫਿਰ ਕੋਈ ਆਏਗਾ ਨਾ ਗਲੀ ਦੇ ਵਿੱਚ, ਉਹਨਾਂ ਨੂੰ ਮੈਂ ਦੇ ਦੂੰਗੀ। ਔਰ ਉਸ ਤੋਂ ਬਾਅਦ ਬਸ ਮੈਂ ਆ ਗਈ ਸੀਗੀ ਇਹ ਵਾਲੇ ਰੂਮ ਦੇ ਵਿੱਚ। ਇਹ ਵਾਲਾ ਜਿਹੜਾ ਰੂਮ ਆ ਮੇਰਾ ਬਹੁਤ ਹੀ ਘੱਟ ਯੂਜ਼ ਹੁੰਦਾ ਡੇਲੀ ਯੂਜ਼ ਦੇ ਨਾਲੋਂ, ਕਿਉਂਕਿ ਜਿਵੇਂ ਜ਼ਿਆਦਾਤਰ ਮੇਰਾ ਟਾਈਮ ਤਾਂ ਪੂਰੇ ਘਰ ਦੇ ਵਿੱਚ ਹੀ ਨਿਕਲ ਜਾਂਦਾ ਜਾਂ ਫਿਰ ਕਿਚਨ ਦੇ ਵਿੱਚ ਨਿਕਲ ਜਾਂਦਾ ਕੰਮ ਕਰਨ ਦੇ ਵਿੱਚ, ਔਰ ਜ਼ਿਆਦਾਤਰ ਆਪਣਾ ਨਾ ਸੋਫੇ ਵਾਲਾ ਕਮਰਾ ਹੀ ਯੂਜ਼ ਹੁੰਦਾ ਆ। ਇਹ ਵਾਲੇ ਕਮਰੇ ਦੇ ਵਿੱਚ ਜ਼ਿਆਦਾਤਰ ਮੈਂ ਅਲਮਾਰੀ ਰੱਖੀ ਹੋਈ ਆ, ਕੱਪੜੇ ਇੱਥੋਂ ਕੱਢਣੇ ਹੁੰਦੇ ਆ, ਰੱਖਣੇ ਹੁੰਦੇ ਆ, ਲੈਣ ਆਣੇ ਹੁੰਦੇ, ਬਸ ਇੰਨਾ ਕੁ ਇਸ ਰੂਮ 'ਚ ਕੰਮ ਹੁੰਦਾ। ਜਾਂ ਫਿਰ ਡੇਲੀ ਇਸ ਰੂਮ 'ਚ ਇੱਕ ਕੋਰਨਰ 'ਚ ਮੈਂ ਬਾਬਾ ਜੀ ਦਾ ਦਰਬਾਰ ਬਣਾਇਆ ਹੋਇਆ ਜਾਂ ਫਿਰ ਮੈਂ ਉੱਥੇ ਜੋਤ ਜਗਾਉਂਦੀ ਹਾਂ। ਇਸ ਰੂਮ ਦੇ ਵਿੱਚ ਮੇਰਾ ਸਿਰਫ ਇੰਨਾ ਕੁ ਕੰਮ ਹੁੰਦਾ, ਜ਼ਿਆਦਾ ਨਹੀਂ ਹੁੰਦਾ ਹੈਗਾ। ਔਰ ਇੱਕ ਸਾਈਡ 'ਤੇ ਮੈਂ ਇੱਥੇ ਆਪਣਾ ਸਮਾਨ ਵਗੈਰਾ ਰੱਖਿਆ ਹੋਇਆ ਕਰਾਫਟਿੰਗ ਦਾ, ਜਿਹੜਾ ਮੈਂ ਡੀ I Y videos ਬਣਾਉਂਦੀ ਹਾਂ। ਰਾਤੀ ਕੱਲ੍ਹ ਮੈਂ ਕਾਫੀ ਸਾਰਾ ਸਮਾਨ ਚੱਕ ਕੇ ਚੈੱਕ ਕੀਤਾ ਕਿ ਕਿਹੜਾ ਸਮਾਨ ਮੈਂ ਕਿੱਥੇ ਰੱਖਿਆ ਹੋਇਆ ਔਰ ਕਦੋਂ ਦਾ ਰੱਖਿਆ ਹੋਇਆ। ਐਕਚੁਅਲੀ ਨਾ ਮੈਂ ਇੱਕ ਪ੍ਰੋਜੈਕਟ ਰੈਡੀ ਕਰਨ ਨੂੰ ਫਿਰਦੀ ਪਈ ਸੀ। ਮੈਂ ਕਿਹਾ ਮੇਰੇ ਕੋਲ ਥੋੜ੍ਹਾ ਟਾਈਮ ਮਿਲੇ ਤਾਂ ਮੈਂ ਜ਼ਰੂਰ ਰੈਡੀ ਕਰਾਂ। ਔਰ ਤਾਂ ਕਰਕੇ ਨਾ ਕੱਲ੍ਹ ਮੈਂ ਆਪਣਾ ਸਾਰਾ ਡੱਬਾ ਵਗੈਰਾ ਫੋਲਿਆ, ਸਮਾਨ ਵਗੈਰਾ ਚੈੱਕ ਕੀਤਾ ਕਿ ਮੇਰੇ ਕੋਲ ਕਿਹੜਾ ਕਿਹੜਾ ਸਮਾਨ ਹੈਗਾ ਜਾਂ ਫਿਰ ਕਿਹੜਾ ਕਿਹੜਾ ਨਹੀਂ ਹੈਗਾ। ਡੇਲੀ ਦਾ ਵੈਸੇ ਇਸ ਰੂਮ ਦੇ ਵਿੱਚ ਝਾੜੂ ਪੋਚਾ ਤਾਂ ਆਪਣਾ ਹੁੰਦਾ ਵਾ, ਜਿਹੜਾ ਡੀਪ ਕਲੀਨਿੰਗ ਵਾਲਾ ਹੁੰਦਾ ਨਾ ਕੰਮ, ਉਹ ਫਿਰ ਥੋੜ੍ਹਾ ਜਿਹਾ ਨਾ ਆਪਣਾ ਜ਼ਿਆਦਾ ਹੋ ਜਾਂਦਾ ਆ। ਔਰ ਇਸ ਰੂਮ ਦੇ ਵਿੱਚ ਅੱਜ ਥੋੜ੍ਹੀ ਜਿਹੀ ਮੈਨੂੰ ਹਾਲਤ ਖਰਾਬ ਲੱਗਦੀ ਸੀਗੀ। ਮੈਂ ਕਿਹਾ ਚਲੋ ਸਮਾਨ ਵਗੈਰਾ ਚੱਕ ਕੇ ਨਾ ਫਿਰ ਕੱਪੜਾ ਮਾਰ ਦਿੰਦੀ ਹਾਂ। ਬਹੁਤ ਜ਼ਿਆਦਾ ਮਿੱਟੀ ਹੋਈ ਸੀ। ਨਾਲੇ ਨਾ ਦੋ ਕੁ ਦਿਨ ਹੋ ਗਏ ਇੱਥੇ ਨਾ ਚੂਹੀ ਮੈਂ ਦੇਖੀ ਸੀ ਛੋਟੀ ਜਿਹੀ ਸਮਾਨ ਦੇ ਉੱਤੇ ਘੁੰਮਦੀ। ਫਿਰ ਮੈਨੂੰ ਇਹ ਹੋ ਜਾਂਦਾ ਨਾ ਵੀ ਹੁਣ ਉਹ ਫੜ ਤਾਂ ਲਈ ਸੀ, ਬਾਹਰ ਵੀ ਛੱਡ ਆਂਦੀ। ਮੈਂ ਕਿਹਾ ਹੁਣ ਇੱਕ ਵਾਰੀ ਨਾ ਚੰਗੀ ਤਰੀਕੇ ਨਾਲ ਕੱਪੜਾ ਵੀ ਮਾਰ ਦਿੰਦੀ ਹਾਂ, ਚੰਗੀ ਤਰੀਕੇ ਨਾਲ ਕਲੀਨ ਹੋ ਜਾਏਗਾ। ਅਗਰ ਆਪਾਂ ਕਲੀਨਿੰਗ ਔਰ ਸਫਾਈ ਦੀ ਗੱਲ ਕਰੀਏ ਨਾ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਕਈ ਵਾਰ ਨਾ ਆਪਾਂ ਕੋਲ ਘੋਲ ਹੋ ਜਾਂਦੀ ਹੈ। ਕਈ ਵਾਰ ਮੈਂ ਆਪਣੀ ਵੀ ਗੱਲ ਕਰਾਂ ਨਾ, ਮੇਰੇ ਕੋਲ ਵੀ ਕਈ ਵਾਰ ਘੋਲ ਹੋ ਜਾਂਦੀ ਹੈ। ਮੈਂ ਸੋਚਦੀ ਹਾਂ ਚੱਲ ਕੋਈ ਗੱਲ ਨਹੀਂ, ਅੱਜ ਨਹੀਂ ਕਰਦੇ ਜਾਂ ਫਿਰ ਕੱਲ੍ਹ ਕਰ ਦਿੰਦੇ ਹਾਂ। ਔਰ ਇਹ ਵਾਲੀ ਨਾ ਕਲੀਨਿੰਗ ਕਰਨ ਨੂੰ ਵੀ ਮੈਨੂੰ ਮੈਂ ਕਿੰਨੇ ਦਿਨ ਸੋਚਦੀ ਰਹੀ, ਚਲੋ ਅੱਜ ਕਰਦੀ ਹਾਂ ਜਾਂ ਫਿਰ ਕੱਲ੍ਹ ਕਰਦੀ ਹਾਂ। ਔਰ ਅੱਜ ਜਦੋਂ ਮੈਂ ਸਵੇਰੇ ਆਪਣਾ ਸਾਰਾ ਕੰਮ ਨਿਪਟਾ ਕੇ ਵਿਹਲੀ ਹੋ ਗਈ ਨਾ, ਫਿਰ ਉਸ ਤੋਂ ਬਾਅਦ ਮੈਂ ਸੋਚਿਆ ਵੀ ਪਾਠ ਤੋਂ ਆ ਕੇ ਸਭ ਤੋਂ ਪਹਿਲਾਂ ਨਾ ਮੈਂ ਇਹ ਵਾਲੇ ਰੂਮ ਦੀ ਥੋੜ੍ਹੀ ਜਿਹੀ ਡੀਪ ਕਲੀਨਿੰਗ ਕਰੂੰਗੀ। ਫਿਰ ਇੱਕ ਵਾਰੀ ਨਾ ਡੀਪ ਕਲੀਨਿੰਗ ਕਰ ਦਿਓ, ਫਿਰ ਤੁਹਾਡੇ ਕਿੰਨੇ ਦਿਨ ਨਿਕਲ ਜਾਂਦੇ ਨੇ, ਫਿਰ ਡੇਲੀ ਡੇਲੀ ਕੱਪੜਾ ਮਾਰਨ ਦੀ ਜ਼ਰੂਰਤ ਨਹੀਂ ਪੈਂਦੀ। ਔਰ ਤੁਸੀਂ ਦੇਖ ਸਕਦੇ ਆ ਨਾ ਇਸ ਟਾਵਲ ਦੇ ਵਿੱਚ ਕਿੰਨੀ ਜ਼ਿਆਦਾ ਮਿੱਟੀ ਔਰ ਡਸਟ ਵਗੈਰਾ ਆ ਚੁੱਕੀ ਆ, ਔਰ ਇਹਨੂੰ ਹੁਣ ਕਲੀਨ ਕਰਨਾ ਬਾਅਦ ਵਿੱਚ ਬਹੁਤ ਜ਼ਿਆਦਾ ਫਿਰ ਮੁਸ਼ਕਿਲ ਹੋ ਜਾਂਦਾ। ਉਸ ਤੋਂ ਬਾਅਦ ਜਿਹੜੇ ਮੈਂ ਨਾ ਅੱਜ ਨਾ ਸਵੇਰੇ ਕੱਪੜੇ ਵਗੈਰਾ ਸੀਗੇ, ਮੈਂ ਕੱਲ੍ਹ ਫੋਲਡ ਕਰਕੇ ਨਾ ਇੱਥੇ ਰੱਖ ਦਿੱਤੇ ਸੀਗੇ, ਔਰ ਬਸ ਮੈਂ ਬੈਗ ਦੇ ਵਿੱਚ ਪਾਉਣਾ ਇਹਨੂੰ ਭੁੱਲ ਗਈ ਸੀ ਜਾਂ ਫਿਰ ਕਹਿ ਲਓ ਮੈਂ ਕਿਸੇ ਹੋਰ ਕੰਮ 'ਚ ਬਿਜ਼ੀ ਹੋ ਗਈ ਸੀ। ਔਰ ਜਿਹੜਾ ਤੁਸੀਂ ਇਹ ਵਾਲਾ ਬੈਗ ਦੇਖਦੇ ਆ ਨਾ, ਮੇਰਾ ਕੰਬਲ ਵਾਲਾ ਬੈਗ ਆ, ਔਰ ਇਹਦੇ ਵਿੱਚ ਨਾ ਮੈਂ ਜਿਹੜੇ ਡੇਲੀ ਵੇਅਰ ਵਾਲੇ ਕੱਪੜੇ ਹੁੰਦੇ, ਜਿੱਦਾਂ ਹੁਣ ਕਿਸੇ ਨੇ ਇੱਕ ਵਾਰੀ ਟੀ-ਸ਼ਰਟ ਜਾਂ ਫਿਰ ਜੈਕਟ ਵਗੈਰਾ ਯੂਜ਼ ਕਰ ਲਈ, ਮੈਂ ਇਸ ਤਰੀਕੇ ਦੇ ਬੈਗ ਦੇ ਵਿੱਚ ਰੱਖਦੀ ਹੁੰਦੀ ਹਾਂ, ਕਿਉਂਕਿ ਡੇਲੀ ਯੂਜ਼ ਵਿੱਚ ਜਾਂ ਫਿਰ ਇੱਕ ਦੋ ਵਾਰੀ ਜਿਹੜਾ ਆਪਾਂ ਕੱਪੜਾ ਪਾ ਲੈਂਦੇ ਹਾਂ ਨਾ, ਮੈਂ ਅਲਮਾਰੀ ਦੇ ਵਿੱਚ ਬਿਲਕੁਲ ਵੀ ਨਹੀਂ ਰੱਖਦੀ, ਕਿਉਂਕਿ ਜਦੋਂ ਤਨ 'ਤੇ ਇੱਕ ਵਾਰੀ ਕੱਪੜਾ ਚਲੇ ਗਿਆ ਨਾ, ਸਮੈਲ ਤਾਂ ਜ਼ਰੂਰ ਮਾਰਦਾ ਹੀ ਆ। ਇਸ ਕਰਕੇ ਇਹਨੂੰ ਨਾ ਮੈਂ ਅਲੱਗ ਹੀ ਰੱਖਦੀ ਹੁੰਦੀ ਬੈਗ ਦੇ ਵਿੱਚ ਪਾ ਕੇ, ਤਾਂ ਕਿ ਮੈਂ ਬਾਕੀ ਕੱਪੜਿਆਂ ਵਿੱਚ ਇਹਨੂੰ ਮਿਕਸ ਕਰ ਨਾ ਕਰਾਂ, ਕਿ ਤਾਂ ਫਿਰ ਹੋਰ ਵੀ ਜਿਹੜੇ ਧੋਤੇ ਕੱਪੜੇ ਨਾ ਫਿਰ ਉਹਨਾਂ ਵਿੱਚੋਂ ਵੀ ਸਮੈਲ ਆਉਣ ਲੱਗ ਜਾਂਦੀ ਆ।
ਔਰ ਜਿਹੜਾ ਇਹ ਵਾਲਾ ਮੇਰਾ ਟਰੰਕ ਆ ਛੋਟੂ ਜਿਹਾ, ਇਹਦੇ ਉੱਤੇ ਨਾ ਬਸ ਇਹਦੇ ਵਿੱਚ ਮੈਂ ਬਹੁਤ ਸਾਰੇ ਭਾਂਡੇ ਆਪਣੇ ਕਰੋਕਰੀ ਦੇ ਜਾਂ ਫਿਰ ਕੱਚ ਦੇ ਜਾਂ ਫਿਰ ਬਹੁਤ ਸਾਰੇ ਡੱਬੇ ਜਿਹੜੇ ਖਾਲੀ ਹੋ ਜਾਂਦੇ ਨੇ, ਉਹ ਮੈਂ ਸਾਰੇ ਇਹਦੇ ਵਿੱਚ ਰੱਖੇ ਹੋਏ ਨੇ, ਜਿਹੜੇ ਜਾਂ ਫਿਰ ਬਹੁਤ ਰੇਅਰ ਯੂਜ਼ ਹੁੰਦੇ, ਬਹੁਤ ਘੱਟ ਯੂਜ਼ ਹੁੰਦੇ, ਕਦੇ-ਕਦੇ ਯੂਜ਼ ਹੁੰਦੇ ਆ, ਕਿਉਂਕਿ ਨਾ ਫਿਰ ਇਹਨੂੰ ਬਾਰ-ਬਾਰ ਖੋਲ੍ਹਣ ਦੀ ਦਿੱਕਤ ਨਹੀਂ ਰਹਿੰਦੀ ਹੈਗੀ। ਇਸ ਕਰਕੇ ਇਹਦੇ ਵਿੱਚ ਹੀ ਮੈਂ ਸਾਰਾ ਸਮਾਨ ਰੱਖਿਆ ਹੋਇਆ, ਕਿਉਂਕਿ ਨਾ ਮੇਰੇ ਕੋਲ ਹੁਣ ਉੱਧਰ ਕਿਤੇ ਜ਼ਿਆਦਾ ਜਗ੍ਹਾ ਨਹੀਂ ਹੈਗੀ, ਇੰਨੀ ਸਪੇਸ ਨਹੀਂ ਹੈਗੀ ਸਮਾਨ ਰੱਖਣ ਵਾਸਤੇ। ਇਸ ਕਰਕੇ ਫਿਰ ਮੈਂ ਇਹ ਵਾਲੇ ਟਰੰਕ ਨੂੰ ਯੂਜ਼ ਕਰ ਲਿਆ, ਕਿਉਂਕਿ ਇਹਦੇ ਵਿੱਚ ਨਾ ਇੱਕ ਦੋ ਹੀ ਕੱਪੜੇ ਪਏ ਸੀ, ਉਹਨਾਂ ਨੂੰ ਮੈਂ ਕਿਸੇ ਹੋਰ ਬਾਕਸ ਵਿੱਚ ਨਾ ਸ਼ਿਫਟ ਕਰ ਦਿੱਤਾ। ਔਰ ਇਹਦੇ ਵਿੱਚ ਮੈਂ ਜਿੰਨੇ ਵੀ ਮੇਰੇ ਨਾ ਭਾਂਡੇ ਕਦੀ ਕੋਈ ਕਿਤੇ ਪਏ ਸੀ, ਦੋ ਚਾਰ ਕਿਤੇ ਪਏ ਹੋਏ ਸੀ, ਮੈਂ ਇਕੱਠੇ ਕਰਕੇ ਇੱਕ ਦੇ ਵਿੱਚ ਰੱਖ ਦਿੱਤੇ। ਉਹਦੇ ਨਾਲ ਪਤਾ ਕੀ ਗੱਲ ਆ, ਜਦੋਂ ਸਾਨੂੰ ਜ਼ਰੂਰਤ ਹੁੰਦੀ ਨਾ ਕਿਸੇ ਭਾਂਡੇ ਜਾਂ ਫਿਰ ਸਮਾਨ ਦੀ, ਟਾਈਮ 'ਤੇ ਸਾਨੂੰ ਕਦੀ ਵੀ ਕੋਈ ਚੀਜ਼ ਨਹੀਂ ਮਿਲਦੀ। ਇਸ ਕਰਕੇ ਨਾ ਫਿਰ ਮੈਂ ਸੋਚਿਆ ਇੱਕ ਵਿੱਚ ਹੀ ਰੱਖਦੀ ਹਾਂ ਸਾਰੇ, ਜਦੋਂ ਵੀ ਜ਼ਰੂਰਤ ਹੋਈ ਇੱਕ ਦੇ ਵਿੱਚ ਹੀ ਸਾਨੂੰ ਸਾਰਾ ਸਮਾਨ ਮਿਲ ਜਾਏਗਾ। ਔਰ ਉਸ ਤੋਂ ਬਾਅਦ ਰੂਮ ਵਗੈਰਾ ਤੁਸੀਂ ਦੇਖ ਸਕਦੇ ਹੋ ਮੇਰਾ ਸਾਫ਼ ਹੋ ਚੁੱਕਾ ਆ। ਔਰ ਪੇਟੀ ਦੇ ਉੱਤੇ ਨਾ ਕਾਰਨਰ ਦੇ ਵਿੱਚ ਬਸ ਮੈਂ ਆਪਣੇ ਬਿਸਤਰੇ ਵਗੈਰਾ ਵੀ ਨਾਲ ਟਿਕਾ ਲੈਂਦੀ ਹੁੰਦੀ ਹਾਂ ਅਤੇ ਡੇਲੀ ਵੇਅਰ ਵਾਲੇ, ਕਿਉਂਕਿ ਇੰਨੀ ਕੁ ਮੇਰੇ ਕੋਲ ਇੱਥੇ ਜਗ੍ਹਾ ਹੈਗੀ, ਇਹਦੇ ਉੱਤੇ ਹੀ ਮੈਂ ਰੱਖ ਲੈਂਦੀ ਹੁੰਦੀ ਹਾਂ ਆਪਣੇ। ਔਰ ਦੂਸਰੀ ਸਾਈਡ 'ਤੇ ਬਸ ਛੋਟਾ ਜਿਹਾ ਬਾਬਾ ਜੀ ਦਰਬਾਰ ਬਣਾਇਆ, ਇੱਥੇ ਮੈਂ ਡੇਲੀ ਆਪਣੀ ਜੋਤ ਵਗੈਰਾ ਜਗਾ ਲੈਂਦੀ ਹਾਂ। ਉਸ ਤੋਂ ਬਾਅਦ ਵਾਰੀ ਆਉਂਦੀ ਹੈਗੀ ਹੈ ਗੁਰਸ਼ੀਨ ਦੇ ਦੁੱਧ ਪੀਣ ਦੀ, ਕਿਉਂਕਿ ਪਾਠ ਤੋਂ ਆ ਕੇ ਨਾ ਮੈਂ ਦੁੱਧ ਵਗੈਰਾ ਉਹਨੂੰ ਨਹੀਂ ਦਿੱਤਾ ਸੀਗਾ। ਸਵੇਰੇ ਤਾਂ ਆਪਣਾ ਖਾਣਾ ਵਗੈਰਾ ਸਾਰਾ ਖਾ ਚੁੱਕੀ ਸੀਗੀ, ਹੁਣ ਵੀ ਕੰਮ ਕਰਦੇ ਕਰਦੇ ਮੈਨੂੰ ਦੁਪਹਿਰ ਹੀ ਹੋ ਗਈ ਸੀਗੀ। ਸੋ ਚਲਿਏ ਫਿਰ, ਇਹ ਸੀਗਾ ਜੀ ਅੱਜ ਦਾ ਮੇਰਾ ਵਲੌਗ। ਤੁਹਾਨੂੰ ਕਿਵੇਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਏ।